ਵਾਰੰਟ ਦਿਓ ਜੀ, ਵਾਰੰਟ।
ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਗ੍ਰਾਂਟ ਮੰਗਣ?
ਵਾਰੰਟ ਕੀ ਹੈ? ਹੈਂ? ਮੈਂ ਸਰਪੰਚ ਆ ਪਿੰਡ ਦਾ।
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ, ਸਵੇਰੇ ਦੱਸਾਂਗੇ, ਇਹ ਸਵੇਰੇ ਦੱਸਾਂਗੇ।
ਐਸ ਦਾ, ਐਸ ਪਿੰਡ ਦਾ, ਐਸ ਪਿੰਡ ਦਾ ਸਰਪੰਚ ਆ ਮੈਂ।
ਸਵੇਰੇ ਦੱਸਾਂਗੇ।
ਨਸ਼ਾ ਤਸਕਰਾਂ ਨੂੰ ਫੜਨ ਗਈ ਪੁਲਿਸ ਪਾਰਟੀ ਤੇ ਹੋਇਆ ਹਮਲਾ। ਇਹ ਖਬਰ ਸਾਹਮਣੇ ਆ ਰਹੀ ਹੈ ਦਸੂਹਾ ਤੋਂ, ਜਿੱਥੇ ਬੀਤੀ ਰਾਤ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਨਤੀਜੇ ਵਜੋਂ ਪੁਲਿਸ ਨੇ ਸਵੈ ਰੱਖਿਆ ਦੇ ਲਈ ਗੋਲੀਬਾਰੀ ਕੀਤੀ, ਜਿਸ ਦੇ ਵਿੱਚ ਦੋ ਲੋਕ ਜ਼ਖਮੀ ਹੋ ਗਏ। ਇਸ ਸੰਬੰਧੀ ਬਥੇਰੇ ਜਾਣਕਾਰੀ ਡੀਐਸਪੀ ਦਸੂਹਾ ਨੇ ਸਾਂਝੀ ਕੀਤੀ ਤੇ ਉਹਨਾਂ ਦੱਸਿਆ ਕਿ ਬੀਤੀ ਰਾਤ 112 ਹੈਲਪਲਾਈਨ ਨੰਬਰ ਤੇ ਸ਼ਿਕਾਇਤ ਮਿਲੀ ਸੀ ਕਿ ਪਿੰਡ ਵੱਡੋ ਵਰਕਰ 'ਚ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ। ਦਸੂਹਾ ਥਾਣੇ ਦੇ ਐਸਆਈ ਸਰਬਜੀਤ ਸਿੰਘ ਅਤੇ ਏਐਸਆਈ ਸੁਖਦੇਵ ਸਿੰਘ ਦੋਵੇਂ ਪਿੰਡ 'ਚ ਪਹੁੰਚੇ ਅਤੇ ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਘਰ ਗਏ ਅਤੇ ਸਹਿਯੋਗ ਮੰਗਿਆ। ਭੁਪਿੰਦਰ ਸਿੰਘ ਦੀ ਪਤਨੀ ਵੀ ਪਿੰਡ ਦੀ ਮੌਜੂਦਾ ਸਰਪੰਚ ਹੈ। ਭੁਪਿੰਦਰ ਸਿੰਘ ਨੇ ਪੁਲਿਸ ਪਾਰਟੀ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਹੋਰ ਲੋਕ ਇਕੱਠੇ ਹੋ ਗਏ ਤੇ ਦੋਵਾਂ ਨੇ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਉੱਥੇ ਗੋਲੀਬਾਰੀ ਹੋਈ।
ਤਸੱਲੀ ਕਰਾਓ, ਅਸੀਂ 112 ਦੀ ਕੰਪਲੇਂਟ ਤੇ ਆਏ ਆ, ਸਾਨੂੰ ਘਰ ਦੇ ਦਿਓ।
ਕਿਹੜੀ ਤਸੱਲੀ? ਇਹ ਕਿਹੜੇ ਵਾਰੰਟ ਤੁਹਾਡੇ ਕੋਲ? ਵਾਰੰਟ ਦਿਓ, ਵਾਰੰਟ ਦਿਓ, ਮੈਨੂੰ ਕੀ ਹੈ? ਵਾਰੰਟ ਦਿਓ ਜੀ, ਵਾਰੰਟ।
ਸ਼੍ਰੀਮਾਨ ਜੀ, ਤੁਸੀਂ ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਬਰੰਟ ਮੰਗਣ ਦੀ?
ਵਾਰੰਟ ਕੀ ਹੈ? ਹੈਂ? ਮੈਂ ਸਰਪੰਚ ਆ ਪਿੰਡ ਦਾ।
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ, ਸਵੇਰੇ ਦੱਸਾਂਗੇ, ਇਹ ਸਵੇਰੇ ਦੱਸਾਂਗੇ।
ਐਸ ਦਾ, ਐਸ ਪਿੰਡ ਦਾ, ਐਸ ਪਿੰਡ ਦਾ ਸਰਪੰਚ ਆ ਮੈਂ।
ਮੈਂ ਕਿਹਾ ਸਵੇਰੇ ਦੱਸਾਂਗੇ ਤੁਹਾਨੂੰ।
ਵੀਰ ਜੀ, ਕੋਈ ਏਦਾਂ, ਵੀਰ ਜੀ, ਕੋਈ ਏਦਾਂ ਦੀ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰਪੰਚ।
ਹਾਂ, ਐਸ ਪਿੰਡ ਦਾ ਸਰਪੰਚ ਆ ਮੈਂ,
ਵੀਰ ਜੀ, ਕੋਈ ਏਦਾਂ ਦੀ ਗੱਲ ਪੀਤੀ
ਸੁੱਟ ਲਿਆ ਨਾ,
ਐਸ ਪਿੰਡ ਦਾ ਸਰਪੰਚ ਆ ਮੈਂ।
ਦੇ ਵਿੱਚ ਤੁਹਾਨੂੰ ਕਿਹਾ ਨਾ, ਪੀਤੀ ਦੇ ਵਿੱਚ ਨਹੀਂ
ਸੁੱਟ ਲਿਆ ਨਾ
ਤੁਸੀਂ
ਭਾਜੀ
ਸਰਪੰਚ, ਸੁੱਟ ਲਿਆ ਨਾ
ਮੇਰੀ ਇਜਾਜ਼ਤ ਤੋਂ ਬਗੈਰ ਅੰਦਰ ਨਹੀਂ ਵੜ
ਤੁਹਾਡੇ ਅੱਗੇ ਪਹਿਲਾਂ ਰਿਕਵੈਸਟ
ਤੂੰ ਸਵੇਰੇ ਤੂੰ
ਸਕਦੇ।
ਕੀਤੀ ਹੈ ਨਾ,
ਅੱਜ ਨੂੰ
ਛੱਡ ਯਾਰ ਇਹਨਾਂ ਨੂੰ, ਇਹਨਾਂ ਨੇ ਕਰਨਾ ਹੀ ਹੈ, ਇਹਨਾਂ ਨੇ ਕਰਨਾ ਹੀ ਹੈ।
ਰਿਕਵੈਸਟ ਕੀਤੀ ਪਹਿਲਾਂ ਵੀਰ ਜੀ ਤੁਹਾਡੇ ਅੱਗੇ,
ਮੈਂ ਪਿੰਡ ਦਾ ਸਰਪੰਚ ਹਾਂ। ਹਾਂ, ਬੀਬੀ ਬੋਲ, ਬੀਬੀ ਬੋਲ, ਬਲਵਿੰਦਰ ਬੁਲਾਉਣਾ ਹੈ।
ਰਿਕਵੈਸਟ ਕੀਤੀ ਤੁਹਾਡੇ ਅੱਗੇ ਵੀ ਸਵੇਰੇ ਤੁਸੀਂ ਜੋ ਮਰਜ਼ੀ ਕਰਿਓ।
ਮੈਂ ਪਿੰਡ ਦਾ ਸਰਪੰਚ ਹਾਂ, ਮੇਰੀ ਇਜਾਜ਼ਤ ਲਓ।
ਕੋਈ ਗੱਲ
ਅੰਦਰ ਚੱਲ।
ਕਿਹੜੀ ਇਜਾਜ਼ਤ?
ਇਜਾਜ਼ਤ ਤੈਨੂੰ ਲੈਣਾ।
112 ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ 'ਤੇ 112 ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਏਸੇ ਸਰਬਜੀਤ ਸਿੰਘ ਅਤੇ ਐਸਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਅਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਅਤੇ ਭੁਪਿੰਦਰ ਸਿੰਘ ਅਤੇ ਉਹਦੀ ਪਤਨੀ ਸਰਪੰਚ ਆ। ਅਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਅਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਅਤੇ ਉਹ ਖੋਹਣ ਲੱਗ ਪਏ ਅਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਦੇ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਅਤੇ ਗੁੱਥਮ ਗੁੱਥੀ ਦੇ ਵਿੱਚ ਅਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ।
ਤੇ ਸਰ, ਕੀ ਮਾਮਲਾ ਦਰਜ ਕੀਤਾ ਇਹਨਾਂ ਦੇ ਉੱਤੇ ਜਿਨ੍ਹਾਂ ਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂ?
ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟ ਐਕਸ਼ਨ ਕਰਨਾ ਹੈ, ਅਤੇ ਦੂਸਰੇ ਪਾਸੇ ਜੇ ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ, ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤਾਂ ਫਿਰ ਮਾੜੀ ਗੱਲ ਹੈ।
ਸਰ, ਇਸ ਵਕਤ ਜਿਹੜਾ ਹੈ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਤੇ ਅਸੀਂ ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋ ਗਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ 'ਤੇ ਪਰਚਾ ਦਰਜ ਹੈ ਅਤੇ ਨਾਲ 20 ਹੋਰ ਆ ਨਾਮਲੂਮ।
ਤੇ ਜਿਹੜੇ ਮੁਲਾਜ਼ਮ ਨੇ ਇਸ ਵਕਤ ਕੀ ਉਹਨਾਂ ਦੀ ਹਾਲਤ?
ਉਹ ਹਸਪਤਾਲ 'ਚ ਦਾਖਲ ਆ, ਕਾਫੀ ਹੈਗੇ ਸੀਰੀਅਸ ਆ ਅਤੇ ਸੱਟਾਂ ਉਹਨਾਂ ਦੇ ਹੈਗੀਆਂ ਕਾਫੀ, ਅਤੇ ਕਿਉਂਕਿ ਗੁੱਝੀਆਂ ਸੱਟਾਂ ਵੀ ਉਹਨਾਂ ਦੇ ਬਹੁਤ ਲੱਗੀਆਂ, ਪੂਰਾ ਮੁੱਕੀ ਉਹਨਾਂ ਦੀ ਵਰਦੀ ਪਾੜੀ ਗਈ ਆ, ਬੈਜ ਲਾਹ 'ਤੇ ਗਏ, ਪੱਗ ਲਾਹ 'ਤੀ ਗਈ ਇੱਥੇ ਤੱਕ।
ਸਰ, ਕੋਈ ਗ੍ਰਿਫਤਾਰੀ ਹੋਈ ਹੁਣ ਤੱਕ?
ਬਾਕੀ ਨਹੀਂ, ਅਜੇ ਨਹੀਂ, ਅਜੇ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਕਰਾਂਗੇ। ਤਾਂ ਅਸੀਂ ਉਹ ਵੀ ਸਾਡੇ ਲੋਕ ਹੀ ਹੈ, ਪਿੰਡ ਵਾਸੀ ਵੀ ਸਾਡੇ ਲੋਕ ਹੀ ਆ। ਅਸੀਂ ਕਹਿੰਦੇ ਜੋ ਸੱਚ ਹੈ, ਸੱਚ ਦੇ ਕੰਸੈਪਟ 'ਤੇ ਰਹੀਏ, ਸੱਚ ਤੋਂ ਵੱਡਾ ਕੋਈ ਨਹੀਂ ਗਾ। ਅਤੇ ਪੁਲਿਸ ਇਹਨਾਂ ਦੀ ਹੈਲਪ ਲਈ ਹੈ, ਲੋਕਾਂ ਦੀ ਹੈਲਪ ਲਈ ਹੈ, ਲੋਕਾਂ ਦਾ ਹੈਲਪ। ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਕੁੱਟ ਦੋ, ਉਹ ਮਾੜੀ ਗੱਲ ਹੈ।